ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਮੈਂ ਆਪਣੀ ਜਗ੍ਹਾ ਤੇ ਰਾਜੀ ਖੁਸ਼ੀ ਹਾਂ, ਉਮੀਦ ਕਰਦਾ ਕਿ ਤੁਸੀਂ ਆਪੋ ਆਪਣੀ ਜਗ੍ਹਾ ਤੇ ਰਾਜੀ ਖੁਸ਼ੀ ਹੋਵੋਗੇ। ਦੋਸਤੋ, ਅੱਜ ਕੱਲ ਜ਼ਿੰਦਗੀ ਦੇ ਵਿੱਚ ਟੈਨਸ਼ਨ ਹਰ ਕਿਸੇ ਨੂੰ ਆ, ਕਿਸੇ ਨੂੰ ਛੋਟੀ, ਕਿਸੇ ਨੂੰ ਵੱਡੀ, ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ। ਪਰ ਟੈਨਸ਼ਨ ਲੈ ਕੇ ਕੁਝ ਬਣਦਾ ਨਹੀਂ, ਕੋਈ ਫਾਇਦਾ ਨਹੀਂ, ਉਲਟਾ ਰੋਗ ਹੀ ਲੱਗਦੇ ਆ ਤੁਹਾਨੂੰ। ਅੱਜ ਦੀ ਇਹ ਕਹਾਣੀ ਹੋ ਸਕਦਾ ਤੁਹਾਨੂੰ ਥੋੜਾ ਰਿਲੈਕਸ ਦੇਵੇ। ਕੇਰਾਂ ਇੱਕ ਜਾਦੂਗਰ ਹੁੰਦਾ, ਉਹ ਜਾਦੂ ਦਿਖਾਉਂਦਾ ਹੁੰਦਾ, ਜਾਦੂ ਦਿਖਾ ਕੇ ਉਹ ਆਪਦਾ ਘਰ-ਬਾਰ ਚਲਾਉਂਦਾ ਹੁੰਦਾ ਤੇ ਉਹਦਾ ਜਾਦੂ ਬੜਾ ਵਧੀਆ ਹੁੰਦਾ। ਉਹਦੇ ਕਰਕੇ ਉਹ ਹੌਲੀ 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 ਫੇਮਸ ਹੁੰਦਾ ਜਾਂਦਾ ਇਲਾਕੇ ਦੇ ਵਿੱਚ। ਰਾਜੇ ਨੂੰ ਪਤਾ ਲੱਗਦਾ ਵੀ ਮੇਰੇ ਨਗਰ ਦੇ ਵਿੱਚ ਇੱਕ ਜਾਦੂਗਰ ਆ ਜਿਹੜਾ ਬੜਾ ਸੋਹਣਾ ਜਾਦੂ ਦਿਖਾਉਂਦਾ। ਉਹਨੂੰ ਦਰਬਾਰ 'ਚ ਸੱਦਦਾ ਵੀ ਤੂੰ ਇੱਥੇ ਜਾਦੂ ਦਿਖਾ, ਤੈਨੂੰ ਇਨਾਮ ਦੇਵਾਂਗੇ। ਜਾਦੂਗਰ ਸੋਚਦਾ ਵੀ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਮਾਂ ਆ ਗਿਆ, ਸਭ ਤੋਂ ਚੰਗਾ ਸਮਾਂ ਆ ਗਿਆ, ਕਾਫੀ ਪੈਸਾ ਮੈਨੂੰ ਮਿਲੂਗਾ, ਕਾਫੀ ਇਨਾਮ ਮਿਲੂਗਾ। ਉਹਦੇ ਦਿਮਾਗ 'ਚ ਆਉਂਦੀ ਆ ਵੀ ਵੈਸੇ ਛੋਟੇ-ਮੋਟੇ ਜਾਦੂ ਤਾਂ ਮੈਂ ਬਹੁਤ ਦਿਖਾਤੇ, ਲੋਕਾਂ ਨੂੰ ਪਤਾ ਹੀ ਆ, ਇੱਥੇ ਮੈਂ ਕੁਝ ਖਾਸ ਕਰਾਂ, ਕੁਝ ਚੰਗਾ, ਕੁਝ ਵੱਡਾ ਕਰਨ ਦੀ ਕੋਸ਼ਿਸ਼ ਕਰਾਂ। ਰਾਜੇ ਦੇ ਦਰਬਾਰ 'ਚ ਉਹ ਜਾਦੂਗਰ ਪਹੁੰਚ ਜਾਂਦਾ। ਹੋਰ ਤਾਂ ਉਹਨੂੰ ਕੁਝ ਸੁੱਝਦਾ ਨਹੀਂ, ਉਹ ਰਾਜੇ ਦਾ ਮੁਕਟ ਹੀ ਗਾਇਬ ਕਰ ਦਿੰਦਾ। ਇਸ ਗੱਲ ਦੀ ਰਾਜਾ ਮੰਨਦਾ ਹਦਕ, ਉਹ ਬੇਇੱਜ਼ਤੀ ਸਮਝਦਾ ਆਪਦੀ ਤੇ ਗੁੱਸੇ 'ਚ ਆ ਕੇ ਰਾਜਾ ਜਾਦੂਗਰ ਨੂੰ 7 ਦਿਨਾਂ ਦੀ ਕੈਦ ਤੇ 8ਵੇਂ ਦਿਨ ਫਾਂਸੀ ਦੀ ਸਜ਼ਾ ਦੇ ਦਿੰਦਾ। ਜਾਦੂਗਰ ਸੋਚਦਾ ਵੀ ਆਇਆ ਤਾਂ ਮੈਂ ਪੈਸੇ ਕਮਾਉਣ ਸੀ, ਬੜਾ ਮੌਕਾ ਵੱਡਾ ਮਿਲਿਆ ਸੀ ਮੈਨੂੰ, ਪਰ ਇਹ ਤਾਂ ਕੰਮ ਉਲਟ ਹੋ ਗਿਆ। ਚਲੋ ਜੀ, ਉਹਨੂੰ ਜੇਲ੍ਹ 'ਚ ਲੈ ਜਾਂਦੇ ਆ। ਦੂਜੇ ਦਿਨ ਉਹਦੀ ਪਤਨੀ ਉਹਦੀ ਮੁਲਾਕਾਤ ਕਰਨ ਆਉਂਦੀ ਆ ਤਾਂ ਉਹ ਦੇਖਦੀ ਆ ਕਿ ਉਹ ਜਾਦੂਗਰ ਉਹਦਾ ਪਤੀ ਹੱਸ ਰਿਹਾ ਹੁੰਦਾ, ਬੜਾ ਖੁਸ਼ ਹੁੰਦਾ। ਤਾਂ ਉਹਦੀ ਪਤਨੀ ਕਹਿੰਦੀ ਕਿ ਤੂੰ ਕਮਾਲ ਦਾ ਬੰਦਾ, 7 ਦਿਨਾਂ ਲਈ ਤੈਨੂੰ ਜੇਲ੍ਹ ਹੋਈ ਆ ਤੇ 8ਵੇਂ ਦਿਨ ਤੈਨੂੰ ਫਾਂਸੀ ਹੋ ਜਾਣੀ ਆ ਤੇ ਤੂੰ ਅੱਜ ਵੀ ਖੁਸ਼ ਆ, ਮੁਸਕਰਾ ਰਿਹਾ, ਹੱਸ ਰਿਹਾ। ਤਾਂ ਜਾਦੂਗਰ ਕਹਿੰਦਾ, ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ, ਚਿੰਤਾ ਨਾ ਕਰੋ, ਹਜੇ 7 ਦਿਨ ਪਏ ਆ, 7 ਦਿਨ ਬਹੁਤ ਹੁੰਦੇ ਆ, ਇਹ ਤਾਂ ਜਿਉਂ ਲਈਏ, 8ਵੇਂ ਦਿਨ ਜੋ ਹੋਊ ਦੇਖੀ ਚੱਲੂ। ਉਹਦੀ ਪਤਨੀ ਮੱਥੇ ਤੇ ਹੱਥ ਮਾਰਦੀ ਆ, ਕਹਿੰਦੀ, ਤੂੰ ਕਮਲਾ, ਤੇਰੀਆਂ ਗੱਲਾਂ ਸਾਡੀ ਸਮਝ ਤੋਂ ਬਾਹਰ ਆ। ਇਹ ਕਹਿ ਕੇ ਉਹਦੀ ਪਤਨੀ ਘਰ ਨੂੰ ਚਲੀ ਜਾਂਦੀ ਆ। ਹੌਲੀ ਹੌਲੀ ਕਰਕੇ 7 ਦਿਨ ਗੁਜ਼ਰ ਜਾਂਦੇ ਆ, ਅੱਠਵਾਂ ਦਿਨ ਚੜ੍ਹਦਾ, ਰਾਜੇ ਦੇ ਦਿਮਾਗ 'ਚ ਆਉਂਦੀ ਆ ਵੀ ਚੱਲ ਉਸ ਜਾਦੂਗਰ ਦਾ ਅੱਜ ਆਖਰੀ ਦਿਨ ਆ, ਅੱਜ ਉਹਨੂੰ ਫਾਂਸੀ ਹੋਣੀ ਆ, ਵੀ ਅੱਜ ਜਾ ਕੇ ਉਹਨੂੰ ਇੱਕ ਵਾਰੀ ਮਿਲ ਤਾਂ ਆਵਾਂ। ਰਾਜਾ ਆਪਣੇ ਘੋੜੇ ਤੇ ਸਵਾਰ ਹੋ ਕੇ ਆਪਦੀ ਬਣਾਈ ਹੋਈ ਜੇਲ੍ਹ ਵੱਲ ਨੂੰ ਚਲਿਆ ਜਾਂਦਾ। ਉਹ ਜਾਦੂਗਰ ਪਹਿਲਾਂ ਤਾਂ ਬੜਾ ਖੁਸ਼ ਹੁੰਦਾ, ਪਰ ਜਦੋਂ ਉਹ ਰਾਜੇ ਨੂੰ ਦੇਖਦਾ ਤਾਂ ਉਹ ਅਚਾਨਕ ਉਦਾਸ ਜਿਹਾ ਹੋ ਜਾਂਦਾ ਤੇ ਰੋਣਾ ਜਿਹਾ ਸ਼ੁਰੂ ਕਰ ਦਿੰਦਾ ਬਨਾਵਟੀ ਜਿਹਾ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਕੋਈ ਫੁਰਨਾ ਫੁਰ ਗਿਆ ਹੁੰਦਾ। ਤੇ ਰਾਜਾ ਉਹਨੂੰ ਰੋਂਦੇ ਹੋਏ ਨੂੰ ਦੇਖ ਕੇ ਕਹਿੰਦਾ, ਕਿਉਂ, ਬੜੇ ਜਾਦੂ ਕਰਦਾ ਸੀ, ਮੇਰਾ ਮੁਕਟ ਗਾਇਬ ਕੀਤਾ ਸੀ ਨਾ ਤੈਂ, ਤੈਨੂੰ ਪਤਾ ਨਹੀਂ ਮੈਂ ਰਾਜਾ ਐਡਾ ਹੀ ਵੱਡਾ ਜਾਦੂਗਰ ਹਾਂ, ਤਾਂ ਅੱਜ ਉਹ ਰੱਸਾ ਗਾਇਬ ਕਰ ਫਾਂਸੀ ਵਾਲਾ, ਫੇਰ ਮੰਨਾਂਗੇ ਤੈਨੂੰ। ਤਾਂ ਅੱਗੇ ਉਹ ਜਾਦੂਗਰ ਕਹਿੰਦਾ, ਰਾਜਾ ਜੀ ਨਹੀਂ, ਮੈਂ ਰੋਂਦਾ ਇਸ ਗੱਲੋਂ ਨਹੀਂ ਵੀ ਮੈਨੂੰ ਮੌਤ ਹੋ ਰਹੀ ਆ, ਮੈਂ ਉਦਾਸ ਇਸ ਲਈ ਨਹੀਂ ਕਿ ਮੈਂ ਮਰ ਜਾਣਾ, ਮੈਂ ਤਾਂ ਉਦਾਸ ਇਸ ਲਈ ਹਾਂ ਵੀ ਮੈਂ ਪਿਛਲੇ ਕੁਝ ਸਮੇਂ ਤੋਂ ਮਿਹਨਤ ਕਰ ਰਿਹਾ ਸੀ ਇੱਕ ਉੱਡਣ ਵਾਲਾ ਘੋੜਾ ਬਣਾਉਣ ਦੇ ਲਈ, ਜਿਹਦੇ 'ਚ 1 ਸਾਲ ਹੋਰ ਲੱਗਣਾ ਸੀ, ਪਰ ਅਫਸੋਸ ਮੈਂ ਆਪਣੀ ਕਲਾ ਤੇ ਉਹ ਸਾਰਾ ਤਰੀਕਾ ਤਜਰਬਾ ਆਪਣੇ ਨਾਲ ਹੀ ਲੈ ਕੇ ਖਤਮ ਹੋ ਜਾਣਾ। ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਮੈਂ ਉਹ ਉੱਡਣ ਵਾਲਾ ਘੋੜਾ ਬਣਾ ਨਹੀਂ ਸਕਿਆ। ਰਾਜਾ ਇਹ ਗੱਲ ਸੁਣ ਕੇ ਥੋੜਾ ਲਾਲਚ ਜਿਹੇ 'ਚ ਆ ਜਾਂਦਾ।
ਰਾਜਾ ਕਹਿੰਦਾ, ਉੱਡਣ ਵਾਲਾ ਘੋੜਾ? ਵੀ ਜੇ ਉੱਡਣ ਵਾਲਾ ਘੋੜਾ ਇਹਨੇ ਬਣਾ ਲਿਆ ਤੇ ਮੈਨੂੰ ਦੇ ਤਾ, ਮੈਂ ਤਾਂ ਸਾਰੀਆਂ ਜੰਗਾਂ ਜਿੱਤ ਜਾਇਆ ਕਰੂੰ, ਮੈਂ ਤਾਂ ਦੂਜੇ ਦੇਸ਼ ਦੇ ਰਾਜਿਆਂ ਨੂੰ ਹਵਾ ਵਿੱਚ ਜਾ ਕੇ ਮਾਰ ਆਇਆ ਕਰੂੰ। ਤਾਂ ਰਾਜਾ ਜਾਦੂਗਰ ਨੂੰ ਕਹਿੰਦਾ, ਠੀਕ ਆ, ਤੈਨੂੰ ਇੱਕ ਸ਼ਰਤ ਤੇ ਮੈਂ ਛੱਡ ਦਿੰਨਾ, ਤੈਨੂੰ ਫਾਂਸੀ ਨਹੀਂ ਦਿੰਦਾ, ਤੈਨੂੰ 1 ਸਾਲ ਦੀ ਮੋਹਲਤ ਦੇ ਤੀ, ਤੂੰ 1 ਸਾਲ ਦੇ ਵਿੱਚ ਉਹ ਉੱਡਣ ਵਾਲਾ ਘੋੜਾ ਤਿਆਰ ਕਰ ਲੈ ਤੇ ਮੈਨੂੰ ਦੇ ਦੇ, ਮੈਂ ਤੈਨੂੰ ਕੁਛ ਨਹੀਂ ਕਹਾਂਗਾ, ਕੋਈ ਫਾਂਸੀ ਨਹੀਂ ਹੋਊਗੀ। ਪਰ ਹਾਂ, ਜੇ 1 ਸਾਲ ਦੇ ਅੰਦਰ ਅੰਦਰ ਜਾਂ 1 ਸਾਲ ਤੱਕ ਤੂੰ ਉਹ ਘੋੜਾ ਤਿਆਰ ਨਹੀਂ ਕੀਤਾ ਤਾਂ ਮੈਂ ਤੈਨੂੰ 1 ਸਾਲ ਬਾਅਦ ਫਾਂਸੀ ਦੀ ਸਜ਼ਾ ਦੇਊਂਗਾ। ਤਾਂ ਜਾਦੂਗਰ ਕਹਿੰਦਾ, ਮੈਨੂੰ ਮਨਜ਼ੂਰ ਆ ਜੀ, ਮੈਂ ਕਰ ਦੂੰ ਘੋੜਾ ਤਿਆਰ। ਚਲੋ ਜੀ, ਰਾਜਾ ਉਹਨੂੰ ਰਿਹਾਅ ਕਰ ਦਿੰਦਾ 1 ਸਾਲ ਦੇ ਲਈ। ਉਧਰ ਦੂਸਰੇ ਪਾਸੇ ਉਹਦੇ ਘਰ ਰੋਣਾ ਧੋਣਾ ਚੱਲ ਰਿਹਾ ਹੁੰਦਾ, ਕਿਉਂਕਿ ਉਹਨਾਂ ਨੂੰ ਆਏਂ ਹੁੰਦਾ ਵੀ ਅੱਜ ਸਾਡੇ ਮੁੰਡੇ ਨੂੰ ਫਾਂਸੀ ਲੱਗ ਜਾਣੀ ਹੈ। ਰਿਸ਼ਤੇਦਾਰ ਆਏ ਬੈਠੇ ਹੁੰਦੇ ਆ, ਉਹਦੀ ਪਤਨੀ ਵੀ ਰੋ ਰਹੀ ਹੁੰਦੀ ਆ ਉੱਚੀ ਉੱਚੀ। ਪਰ ਉਸੇ ਟਾਈਮ ਜਾ ਕੇ ਜਾਦੂਗਰ ਆਪਦੇ ਘਰੇ ਖੜ੍ਹ ਜਾਂਦਾ ਤਾਂ ਉਹਨੂੰ ਦੇਖ ਕੇ ਸਾਰੇ ਖੁਸ਼ ਹੁੰਦੇ ਆ। ਉਹਦੀ ਪਤਨੀ ਦੇ ਚਿਹਰੇ ਤੇ ਵੀ ਮੁਸਕਾਨ ਆ ਜਾਂਦੀ ਆ। ਤਾਂ ਉਹ ਪੁੱਛਦੀ ਆ ਵੀ ਤੂੰ ਕਿਵੇਂ, ਤੈਨੂੰ ਤਾਂ ਅੱਜ ਫਾਂਸੀ ਹੋਣੀ ਸੀ। ਤਾਂ ਉਹ ਸਾਰੀ ਗੱਲ ਦੱਸਦਾ ਵੀ ਮੈਂ 1 ਸਾਲ ਦੇ ਲਈ ਰਿਹਾਅ ਹੋ ਕੇ ਆਇਆ, 1 ਸਾਲ ਬਾਅਦ ਮੈਂ ਰਾਜੇ ਨੂੰ ਉੱਡਣ ਵਾਲਾ ਘੋੜਾ ਬਣਾ ਕੇ ਦੇਣਾ। ਤਾਂ ਪਤਨੀ ਫੇਰ ਮੱਥੇ ਤੇ ਹੱਥ ਮਾਰਦੀ ਆ, ਕਹਿੰਦੀ, ਤੈਨੂੰ ਪਤਾ ਵੀ ਨਾ ਤੂੰ ਨਾ ਮੈਂ ਨਾ ਕੋਈ ਹੋਰ ਨਾ ਕੋਈ ਵੀ ਉੱਡਣ ਵਾਲਾ ਘੋੜਾ ਤਾਂ ਬਣਾ ਨਹੀਂ ਸਕਦੇ, ਫਿਰ ਤੂੰ ਕਿਉਂ ਕਹਿ ਕੇ ਆਇਆ ਰਾਜੇ ਨੂੰ? ਹੁਣ 1 ਸਾਲ ਬਾਅਦ ਤੈਨੂੰ ਫੇਰ ਫਾਂਸੀ ਹੋਊਗੀ। ਤਾਂ ਅੱਗੇ ਉਹ ਜਾਦੂਗਰ ਕਹਿੰਦਾ, 1 ਸਾਲ ਬਾਅਦ ਨਾ, ਅੱਗੇ ਵੀ 7 ਦਿਨਾਂ ਬਾਅਦ ਹੋਣੀ ਸੀ, ਹੋਈ ਤਾਂ ਨਹੀਂ। ਇਸ ਲਈ ਟੈਨਸ਼ਨ ਨਾ ਲਓ, ਜਿਹੜਾ ਸਾਲ ਹੈਗਾ, ਜਿਹੜਾ ਸਮਾਂ ਚੱਲ ਰਿਹਾ, ਇਹਨੂੰ ਤਾਂ ਇੰਜੋਏ ਕਰੋ, ਕੱਲ੍ਹ ਨੂੰ ਜੋ ਹੋਊਗਾ ਦੇਖੀ ਚੱਲੂ, ਉਵੇਂ ਹੀ ਸਾਲ ਨੂੰ ਜਿਹੜਾ ਹੋਊਗਾ ਦੇਖੀ ਜਾਊ। ਤਾਂ ਅੱਗੇ ਉਹ ਪਤਨੀ ਕਹਿੰਦੀ, ਹਾਂ ਠੀਕ ਆ, ਠੀਕ ਆ, ਤੇਰਾ ਹੁਣ ਗਿਆਨ ਫੇਰ ਚਾਲੂ ਹੋ ਗਿਆ, ਤੇਰੀਆਂ ਇਹ ਗੱਲਾਂ ਸਾਡੀ ਸਮਝ ਤੋਂ ਬਾਹਰ ਆ। ਪਰ ਉਹ ਜਾਦੂਗਰ ਉਹਨਾਂ ਨੂੰ ਫੇਰ ਸਮਝਾ ਰਿਹਾ ਸੀ ਵੀ ਖੁਸ਼ ਰਹੋ, ਖੁਸ਼ ਰਹੋ, ਖੁਸ਼ ਰਹੋ, ਕੁਛ ਨਹੀਂ ਹੁੰਦਾ, ਜੋ ਸਮਾਂ ਚੱਲ ਰਿਹਾ ਬਹੁਤ ਵਧੀਆ ਚੱਲ ਰਿਹਾ। ਤੇ ਅੱਗੇ ਇਸ ਕਹਾਣੀ 'ਚ ਹੁੰਦਾ ਕੀ ਆ, ਜਾਦੂਗਰ ਕੋਲੇ ਹੁੰਦਾ 1 ਸਾਲ, ਪਰ 3 ਕੁ ਮਹੀਨੇ ਬਾਅਦ ਉਹ ਰਾਜੇ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਨਾ ਰਾਜਾ ਬਚਦਾ ਤੇ ਨਾ ਹੀ ਉਹਦੀ ਕੋਈ ਸ਼ਰਤ ਘੋੜੇ ਵਾਲੀ ਬਚਦੀ ਹੈ। ਜਿਹੜਾ ਉਹ ਜਾਦੂਗਰ ਹੁੰਦਾ ਉਹ ਬਿਲਕੁਲ ਫ੍ਰੀ ਹੋ ਜਾਂਦਾ, ਰਿਹਾਅ ਹੋ ਜਾਂਦਾ ਬਿਲਕੁਲ ਹੀ। ਤਾਂ ਬਸ ਫਿਰ ਕਿਹੜਾ ਰਾਜਾ, ਕਿਹੜਾ ਘੋੜਾ, ਸਭ ਕੁਝ ਖਤਮ, ਜਾਦੂਗਰ ਖੁਸ਼। ਕਹਾਣੀ ਤਾਂ ਹੋ ਗਈ ਖਤਮ ਇੱਥੇ, ਪਰ ਇਹਦੇ ਵਿੱਚ ਜਾਦੂਗਰ ਇੱਕੋ ਗੱਲ ਬਾਰ-ਬਾਰ ਕਹਿ ਰਿਹਾ ਸੀ ਵੀ ਟੈਨਸ਼ਨ ਨਹੀਂ ਲੈਣੀ, ਖੁਸ਼ ਰਹੋ, ਜੋ ਸਮਾਂ ਚੱਲ ਰਿਹਾ, ਜਿਹੋ ਜਿਹਾ ਚੱਲ ਰਿਹਾ, ਉਸ ਰੱਬ ਦੀ ਰਜ਼ਾ ਦੇ ਅੰਦਰ ਉਹਦਾ ਸ਼ੁਕਰਾਨਾ ਕਰਦੇ ਕਰਦੇ ਉਹਦਾ ਆਨੰਦ ਮਾਣੋ। ਹੁਣ ਐਵੇਂ ਹੀ ਆ ਜਾਓ ਆਪਣੀ ਜ਼ਿੰਦਗੀ ਤੇ, ਕਿਉਂਕਿ ਆਪਣੇ ਚੋਂ ਕਈ ਲੋਕ ਆਪਦੇ ਅੱਜ ਦੇ ਦਿਨ ਤੇ ਖੁਸ਼ ਨਹੀਂ, ਆਉਣ ਵਾਲੇ ਕੱਲ੍ਹ ਨੂੰ ਸੋਚ ਕੇ ਹੀ ਚਿੰਤਾ 'ਚ ਹੋਈ ਜਾਂਦੇ ਆ, ਟੈਨਸ਼ਨ ਲਈ ਜਾਂਦੇ ਆ, ਕੱਲ੍ਹ ਨੂੰ ਕੀ ਹੋਊਗਾ, ਕੱਲ੍ਹ ਨੂੰ ਆਹ ਮੁਸੀਬਤ ਆ ਜੂ, ਆਹ ਕਿਵੇਂ ਹੋ ਜੂ। ਇਹ ਸੋਚ ਸੋਚ ਕੇ ਅਸੀਂ ਆਪਦਾ ਅੱਜ ਵੀ ਖਰਾਬ ਕਰ ਰਹੇ ਹਾਂ। ਅੱਜ ਸਾਡੇ ਕੋਲ ਸਾਰਾ ਕੁਝ ਆ, ਕੱਲ੍ਹ ਨੂੰ ਕੀ ਪਤਾ ਕੀ ਹੈਗਾ ਕੀ ਨਹੀਂ ਹੈਗਾ, ਇੱਕ ਪਲ ਦਾ ਭਰੋਸਾ ਨਹੀਂ। ਤੇ ਫਿਰ ਕਿਉਂ ਨਾ ਜਿਹੜਾ ਕੁਝ ਅੱਜ ਸਾਡੇ ਕੋਲ ਆ ਅਸੀਂ ਉਹਨੂੰ ਲੈ ਕੇ ਖੁਸ਼ ਰਹੀਏ, ਇੰਜੋਏ ਕਰੀਏ ਤੇ ਆਪਣੀ ਲਾਈਫ ਨੂੰ ਖੁਸ਼ੀਆਂ ਵਾਲਾ ਬਣਾਈਏ। ਇਹ ਜਾਦੂਗਰ ਦੀ ਇਹ ਕਹਾਣੀ ਵੀ ਆਪਾਂ ਨੂੰ ਇਹੀ ਸਿਖਾਉਂਦੀ ਆ ਵੀ ਕੱਲ੍ਹ ਨੂੰ ਜੋ ਹੋਊਗਾ ਦੇਖੀ ਜਾਊਗਾ, ਕਿਉਂਕਿ ਜ਼ਿੰਦਗੀ 'ਚ ਇਹ ਜਿਹੜਾ ਫੰਡਾ ਨਾ, ਇਹ ਸੱਚੀ ਬੜਾ ਕੰਮ ਆਉਂਦਾ, ਕਿਉਂਕਿ ਮੇਰੇ ਹਿਸਾਬ ਨਾਲ ਜਦੋਂ ਤੁਹਾਡੇ ਤੇ ਕੋਈ ਮੁਸੀਬਤ ਪੈ ਜਾਂਦੀ ਹੈ ਨਾ, ਤੇ ਤੁਸੀਂ 5-10 ਮਿੰਟ ਉਹਦੇ ਬਾਰੇ ਸੋਚਦੇ ਹੋ, ਪਰ ਤੁਸੀਂ ਉਹਦਾ ਕੋਈ ਹੱਲ ਨਹੀਂ ਕੱਢ ਸਕਦੇ, ਤਾਂ ਉਸ ਮੁਸੀਬਤ ਨੂੰ ਤੁਸੀਂ ਭੁੱਲ ਜਾਓ ਤੇ ਰੱਬ ਤੇ ਛੱਡ ਦਿਓ। ਦੇਖਿਓ, ਰੱਬ ਕੋਈ ਨਾ ਕੋਈ ਤਰੀਕਾ ਕੱਢ ਕੇ ਤੁਹਾਨੂੰ ਉਸ ਮੁਸੀਬਤ ਦੇ ਵਿੱਚੋਂ ਬਾਹਰ ਕੱਢੂਗਾ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।